ਸਿਲੰਡਰ ਦੇਖੋ ਜੀ ਕਿੰਨੇ ਸਾਰੇ ਲਿਆਂਦੇ ਹੋਏ, ਕਾਫੀ ਦਿਨਾਂ ਦਾ ਲੰਗਰ ਆ, ਕਾਫੀ ਲੰਬੇ ਟਾਈਮ ਚੱਲਣ ਵਾਲਾ।
ਆਇਓ ਭਗਤੋ ਆਇਓ, ਆਈਸਕ੍ਰੀਮ ਦਾ ਲੰਗਰ।
ਫਰੂਟ ਚਾਟ ਜੀ, ਫਰੂਟ ਚਾਟ।
ਜਾਗਰਣ ਕਮੇਟੀ ਵੱਲੋਂ ਮੁਹੱਲਾ ਕਿਸ਼ਨਪੁਰਾ ਤੋਂ ਸਪੈਸ਼ਲ ਮਸਾਲੇ ਡੋਸੇ ਦਾ ਲੰਗਰ, ਸਪੈਸ਼ਲ ਮਸਾਲਾ ਡੋਸੇ ਦਾ ਲੰਗਰ। ਆਇਓ, ਹਲਕਾ ਫੁਲਕਾ ਖਾਤੇ ਜਾਓ। ਜੈ ਮਾਤਾ।
ਹਾਂਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਮਾਤਾ ਚਿੰਤਪੁਰਨੀ ਰੋਡ ਤੇ ਆ ਚੁੱਕਿਆ ਫਿਰ ਅਸੀਂ, ਤੇ ਅੱਜ ਫੇਰ ਤੁਹਾਨੂੰ ਰੌਣਕ ਮੇਲਾ ਦਿਖਾਉਂਦੇ ਆ ਜੀ ਚੌਥੇ ਨਰਾਤੇ ਦਾ। ਕੱਲ ਤੁਸੀਂ ਤੀਸਰੇ ਨਰਾਤੇ ਵਿੱਚ ਆਪਣੀ ਵੀਡੀਓ ਦੇਖਿਆ ਸੀ, ਅਸੀਂ ਜਾਗਰਣ ਵਿੱਚ ਗਏ ਸੀਗੇ। ਕਾਫੀ ਖੂਬਸੂਰਤ ਜਾਗਰਣ ਸੀਗਾ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਜਾਗਰਣ ਲਗਾਇਆ ਗਿਆ ਸੀਗਾ। ਤੇ ਅੱਜ ਅਸੀਂ ਕਰਾਂਦੇ ਤੁਹਾਨੂੰ ਮਾਤਾ ਚਿੰਤਪੁਰਨੀ ਮੇਲਿਆਂ ਦੇ ਦਰਸ਼ਨ ਤੇ ਦਿਖਾਉਂਦੇ ਆ ਸਾਰਾ ਰੌਣਕ ਮੇਲਾ। ਚੈੱਕ ਕਰੋ ਜੀ, ਆਦਮਵਾਲ ਦੇ ਵਿੱਚ ਲੱਗਾ ਹੋਇਆ ਬਹੁਤ ਵੱਡਾ ਲੰਗਰ। ਸਾਹਮਣੇ ਲੱਗਾ ਜੀ ਮੇਨ ਰੋਡ ਤੇ ਲੰਗਰ, ਤੇ ਇਸ ਸਾਈਡ ਲੱਗਾ ਜੀ ਪੰਡਾਲ। ਖਾਣ ਪੀਣ ਨੂੰ, ਬੈਠਣ ਨੂੰ ਸਾਰਾ ਪ੍ਰਬੰਧ ਕੀਤਾ ਹੋਇਆ ਜੀ। ਇਸ ਸਾਈਡ ਪੱਕ ਰਿਹਾ ਜੀ ਲੰਗਰ, ਚੈੱਕ ਕਰ ਸਕਦੇ ਹੋ ਜੀ। ਸਿਲੰਡਰ ਦੇਖੋ ਜੀ ਕਿੰਨੇ ਸਾਰੇ ਲਿਆਂਦੇ ਹੋਏ, ਕਾਫੀ ਦਿਨਾਂ ਦਾ ਲੰਗਰ ਆ, ਕਾਫੀ ਲੰਬੇ ਟਾਈਮ ਚੱਲਣ ਵਾਲਾ, ਤੇ ਸਿਲੰਡਰ ਕਾਫੀ ਲਿਆਂਦੇ ਹੋਏ ਆ। ਜੈ ਮਾਤਾ ਦੀ। ਹਾਂਜੀ ਦੋਸਤੋ, ਸਾਹਮਣੇ ਆ ਚੁੱਕੇ ਆ ਅਸੀਂ ਪਿੰਡ ਰਵਿਦਾਸ ਨਗਰ, ਮਾਤਾ ਸ਼ੇਰਾ ਵਾਲੀ ਦਾ ਮੰਦਿਰ ਹੈ ਜੀ ਇੱਥੇ। ਤੇ ਇਸ ਸਾਈਡ ਲੱਗ ਚੁੱਕਾ ਜੀ ਬਿਆਸ ਵਾਲੇ ਦਾ ਲੰਗਰ। ਲਓ ਜੀ, ਚੈੱਕ ਕਰ ਸਕਦੇ ਹੋ। ਉਨੱਤੀ, ਤੀਹ, ਇਕੱਤੀ ਜੁਲਾਈ ਤੱਕ ਤਿੰਨ ਦਿਨਾਂ ਦਾ ਲੰਗਰ ਹੈ ਜੀ, ਤਿਆਰ ਹੀ ਆ ਕੱਲ ਤੱਕ, ਪਰਸੋਂ ਤੱਕ। ਤੇ ਬਾਕੀ ਇੱਧਰ ਲੱਗ ਚੁੱਕਿਆ ਜੀ ਬਾਜ਼ਾਰ। ਲਓ ਜੀ, ਦੇਖੋ ਰੌਣਕ ਮੇਲਾ, ਸਾਹਮਣੇ ਮਾਤਾ ਸ਼ੇਰਾ ਵਾਲੀ ਜੀ ਦਾ ਮੰਦਿਰ। ਤੇ ਹਾਂਜੀ ਦੋਸਤੋ, ਚੌਹਾਲ ਦੀ ਮਾਰਕੀਟ 'ਚ ਆਪਾਂ ਆ ਚੁੱਕੇ ਆ ਤੇ ਇੱਥੇ ਵੀ ਲੱਗਿਆ ਹੋਇਆ ਜੀ ਲੰਗਰ, ਕਾਫੀ ਵਧੀਆ ਤਰੀਕੇ ਨਾਲ ਲਗਾਇਆ, ਵਧੀਆ ਸ਼ੈੱਡ ਪਾ ਕੇ ਲੰਗਰ ਲਗਾਇਆ ਹੋਇਆ ਜੀ, ਚੈੱਕ ਕਰੋ ਜੀ। ਰੌਣਕ ਮੇਲਾ ਦੇਖੋ ਜੀ, ਚੌਥਾ ਸਾਲਾਨਾ ਭੰਡਾਰਾ।
ਤੇ ਬਾਕੀ ਨਵਾਂ ਲੰਗਰ ਲੱਗ ਰਿਹਾ ਜੀ ਚੌਹਾਲ ਸਕੂਲ ਦੀ ਗਰਾਊਂਡ ਦੇ ਵਿੱਚ। ਦੇਖੋ ਜੀ, ਕਾਫੀ ਵੱਡਾ ਪੰਡਾਲ ਲੱਗਦਾ ਹੁੰਦਾ ਜੀ ਇੱਧਰ ਤੇ ਦੁਕਾਨਾਂ ਸਜੀਆਂ ਹੋਈਆਂ ਜੀ। ਚੈੱਕ ਕਰੋ ਜੀ, ਬਾਜ਼ਾਰ ਲੱਗੇ ਹੋਏ ਆ ਮੇਲਿਆਂ ਦੇ ਵਿੱਚ। ਇੱਧਰ ਆਯੁਰਵੈਦਿਕ ਦਵਾਈਆਂ ਮਿਲਦੀਆਂ ਜੀ, ਆਯੁਰਵੈਦਿਕ। ਕਿਸੇ ਨੇ ਟ੍ਰੀਟਮੈਂਟ ਕਰਾਉਣਾ ਹੋਵੇ ਕਰਾ ਸਕਦੇ ਆ। ਤੇ ਪੈਦਲ ਸੰਗਤਾਂ ਜਾ ਰਹੀਆਂ ਜੀ। ਲਓ ਜੀ, ਚੜ੍ਹਾਈ ਤੱਕ ਆਉਂਦੇ ਆਉਂਦੇ ਆਪਣੇ ਆਪਣੇ ਸਾਧਨ ਤੇ ਕੋਈ ਨਾ ਕੋਈ ਆਉਂਦਾ ਆ, ਸਕੂਟਰ, ਬਾਈਕ ਜਾਂ ਆਟੋ ਵਗੈਰਾ ਕਰਾ ਕੇ। ਉਸ ਤੋਂ ਬਾਅਦ ਇੱਥੋਂ ਹੁੰਦੀ ਹੈ ਜੀ ਪੈਦਲ ਯਾਤਰਾ ਸ਼ੁਰੂ। ਆ ਜੀ ਸਾਹਮਣੇ ਚੌਹਾਲ ਦੀ ਪਹਿਲੀ ਚੜ੍ਹਾਈ। ਲਓ ਜੀ, ਪੈਦਲ ਸੰਗਤਾਂ ਦੇਖੋ ਜੀ, ਲਗਾਤਾਰ ਨੋਨ ਸਟਾਪ, ਯਾਨੀ ਕਿ ਬਲੌਗ ਦੇ ਵਿੱਚ ਦੇਖ ਸਕਦੇ ਹੋ, ਪੈਦਲ ਸੰਗਤਾਂ ਜਾ ਰਹੀਆਂ ਆ। ਗੱਡੀਆਂ ਮੋਟਰਸਾਈਕਲ ਵਾਲੇ ਤਾਂ ਘੱਟ ਹੀ ਆ। ਲਓ ਜੀ, ਅਸੀਂ ਚੌਹਾਲ ਆ ਚੁੱਕੇ ਆ, ਪਹਿਲੀ ਚੜ੍ਹਾਈ ਪਾਰ ਕਰ ਚੁੱਕੇ ਆ ਤੇ ਰੌਣਕ ਮੇਲਾ ਚੈੱਕ ਕਰੋ ਜੀ।
ਤੂੰ ਛੋਲੇ ਪਾਈ ਆ, ਭਾਈ ਭਟੂਰੇ ਦਿੰਦੇ ਆ। ਚੱਲੇ ਚਲੋ, ਚੱਲੀ ਚਲੋ, ਇੱਕ ਇੱਕ ਖਾਓ ਤੇ ਹੋਰ ਲੈ ਜਿਓ ਬਸ।
ਪਿੱਛੇ ਆ ਜੀ ਚੌਹਾਲ ਡੈਮ। ਭਾਜੀ ਨੂੰ ਲੰਗਰ ਤਾਂ ਲਾਇਆ ਕੁਲਫੀਆਂ ਦਾ, ਫਰੂਟੀਆਂ ਦਾ, ਪਰ ਭਾਜੀ ਹੁਣਾਂ ਕੋਲ ਭੀੜ ਕੰਟਰੋਲ ਨਹੀਂ ਹੋ ਰਹੀ ਜੀ।
ਫੇਰ ਗੱਡੀ ਕੱਢ ਕੇ ਅੱਗੇ ਲੈਣੀ ਆ।
ਤੇ ਚਲੋ ਜੀ, ਚੱਲਦੇ ਹਾਂ ਅਗਲੀ। ਇੱਧਰ ਲੱਗਾ ਜੀ ਮਸਾਲਾ ਡੋਸਾ ਪਨੀਰ ਵਾਲਾ।
ਸੇਵਾਦਾਰ ਲਗਾਤਾਰ ਜਿਹੜੇ ਦੋਨੋਂ ਫੋਨ ਹੋਣ ਚਾਰਜ ਤੇ।
ਆਇਓ ਭਗਤ ਜੀ ਆਇਓ, ਸਪੈਸ਼ਲ ਮਸਾਲੇ ਡੋਸੇ ਦਾ ਲੰਗਰ ਆਇਓ। ਜੈ ਮਾਂ ਚਿੰਤਪੁਰਨੀ ਲੰਗਰ ਐਵੰ ਜਾਗਰਣ ਕਮੇਟੀ ਵੱਲੋਂ ਮੁਹੱਲਾ ਕਿਸ਼ਨਪੁਰਾ ਤੋਂ ਸਪੈਸ਼ਲ ਮਸਾਲੇ ਡੋਸੇ ਦਾ ਲੰਗਰ, ਸਪੈਸ਼ਲ ਮਸਾਲਾ ਡੋਸੇ ਦਾ ਲੰਗਰ। ਆਇਓ, ਹਲਕਾ ਫੁਲਕਾ ਖਾਤੇ ਜਾਓ। ਜੈ ਮਾਂ ਭਗਤ ਜੀ ਆਇਓ, ਆਇਓ, ਲੱਗ ਜਾਓ।
ਹਾਂਜੀ, ਆ ਜੀ ਆਪਣੇ Hoshiarpur ਬਸੀ ਗੁਲਾਮ ਹੁਸੈਨ ਵਾਲਿਆਂ ਦਾ ਲੰਗਰ। ਤੇ ਚਲੋ ਚੱਲਦੇ ਆ ਜੀ ਅੰਦਰਲੀ ਸਾਈਡ ਨੂੰ, ਦੇਖਦੇ ਆ ਕੀ ਕੀ ਬਣਾਇਆ ਹੋਇਆ ਇਹਨਾਂ ਨੇ ਲੰਗਰ ਦੇ ਵਿੱਚ। ਹਾਂਜੀ ਦੋਸਤੋ, ਆਹ ਲੰਗਰ ਲਾਇਆ ਸੀਗਾ ਬਸੀ ਗੁਲਾਮ ਹੁਸੈਨ ਵਾਲਿਆਂ ਨੇ ਦੁਪਹਿਰ ਵੇਲੇ ਆਈਸਕ੍ਰੀਮ ਦਾ ਲੰਗਰ। ਕਾਫੀ ਸੰਗਤ ਮੇਲਾ ਇਕੱਠਾ ਹੋਇਆ ਸੀ ਉਸ ਟਾਈਮ। ਤੇ ਹੁਣ ਮੈਂ ਆਇਆ ਹੋਇਆ ਸ਼ਾਮ ਦੇ ਵੇਲੇ, ਹੁਣ ਇੱਥੇ ਦੇਖਦੇ ਆ ਕੀ ਲੱਗਾ ਹੋਇਆ, ਤੁਹਾਨੂੰ ਦਿਖਾਉਂਦੇ ਆ ਬਲੌਗ ਦੇ ਵਿੱਚ। ਤੇ ਕਾਫੀ ਲੰਬੇ ਟਾਈਮ ਲਈ ਸੇਵਾ ਚੱਲਦੀ ਇਹਨਾਂ ਦੀ। ਹਾਂਜੀ ਦੋਸਤੋ, ਜੈ ਮਾਤਾ ਦੀ। ਚੌਹਾਲ ਦੇ ਬਿਲਕੁਲ ਨੇੜੇ ਹੀ ਲੱਗਾ ਹੋਇਆ ਜੀ ਆਪਣੇ Hoshiarpur ਬਸੀ ਗੁਲਾਮ ਹੁਸੈਨ ਵਾਲਿਆਂ ਦਾ ਲੰਗਰ। ਬਹੁਤ ਹੀ ਸਵਾਦ ਤੇ ਟੇਸਟੀ ਲੰਗਰ ਲਗਾਇਆ ਹੋਇਆ ਹੈ, ਚੈੱਕ ਕਰ ਸਕਦੇ ਹੋ। ਦਿਖਾਉਂਦੇ ਤੁਹਾਨੂੰ ਕੀ ਕੀ ਲੱਗਾ ਹੋਇਆ। ਦਾਲ ਤੇ ਚਾਵਲ। ਬਾਕੀ ਅੰਦਰ ਕੁਰਸੀਆਂ ਤੇ ਬਹਿ ਕੇ ਖਾਣ ਦੀ ਹੈਗੀ ਆ ਸੁਵਿਧਾ ਉਪਲਬਧ, ਨੀਚੇ ਬਹਿ ਕੇ ਵੀ ਖਾ ਸਕਦੇ ਆ। ਉਹ ਪਿੱਛੇ ਤੱਕ ਪੰਡਾਲ ਲੱਗਾ ਹੋਇਆ ਜੀ, ਖੁੱਲ੍ਹਾ ਪ੍ਰਬੰਧ ਆ, ਪੱਖੇ ਦਾ ਇੰਤਜ਼ਾਮ ਵੀ ਹੈਗਾ ਆ। ਇਹ ਆ ਜੀ ਚੌਹਾਲ ਸਕੂਲ ਦੇ ਬੈਕ ਸਾਈਡ, ਅੱਗੇ ਚੌਹਾਲ ਸਕੂਲ ਪੈਂਦਾ ਆ ਜੀ, ਨਾਲੇ ਲੰਗਰ ਲੱਗਾ ਹੋਇਆ ਬਿਲਕੁਲ। ਫਰੂਟ ਚਾਟ ਜੀ, ਫਰੂਟ ਚਾਟ।
ਆਜੋ ਆਜੋ, ਫਰੂਟ ਚਾਟ ਜੀ, ਫਰੂਟ ਚਾਟ, ਫਰੂਟ ਚਾਟ।
Fruit chaat, fruit chaat, fruit chaat.
ਟਿੱਕੀਆਂ ਦਾ ਲੰਗਰ ਜੀ, ਟਿੱਕੀਆਂ ਦਾ।
ਆਪਣੇ ਆਪਣੇ ਹੋਟਲ ਸਾਈਡ ਤੇ ਜਾਓ ਤੇ ਫਾਜ਼ਿਲਕਾ ਵਾਲੇ ਭੰਡਾਰੇ ਵਿੱਚ ਟਿੱਕੀ ਜ਼ਰੂਰ ਖਾ ਕੇ ਜਾਓ। ਜੈ ਮਾਤਾ ਦੀ। ਤੇ ਟਿੱਕੀ ਦਾ ਪ੍ਰਸ਼ਾਦ ਖਾਣ ਤੋਂ ਬਾਅਦ ਕਿਸੇ ਨੇ ਆਪਣੇ ਜੁੱਤੇ ਡੋਲੇ ਪੰਡਾਲ ਦੇ ਵਿੱਚ ਨਹੀਂ ਸੁੱਟਣੇ। ਪੰਡਾਲ ਤੋਂ ਬਾਹਰ ਦੋ ਡਸਟਬਿਨ ਲਗਾਏ ਗਏ ਨੇ, ਉੱਥੇ ਸੁੱਟਣ ਦੀ ਕਿਰਪਾਲਤਾ ਕਰੋ। ਜੈ ਮਾਤਾ ਦੀ।
ਦੋਸਤੋ, ਸਾਹਮਣੇ ਜੀ ਮਾਤਾ ਸ਼ੇਰਾਂ ਵਾਲੀ ਦਾ ਮੰਦਿਰ ਤੇ ਅੱਜ ਲੱਗ ਰਿਹਾ ਡੋਸਿਆਂ ਦਾ ਲੰਗਰ, ਬਹੁਤ ਜ਼ਿਆਦਾ ਵੱਡੀ ਮਾਤਰਾ ਵਿੱਚ ਡੋਸੇ ਡੋਸੇ ਲੱਗ ਰਿਹਾ ਜੀ। ਇੱਧਰ ਲੱਗ ਰਿਹਾ ਜੀ ਦਹੀਂ ਭੱਲੇ, ਚੈੱਕ ਕਰੋ ਜੀ।
ਨਹੀਂ, ਕੋਈ ਇਧਰੋਂ ਲੱਗੇ, ਕੋਈ ਇਧਰੋਂ ਲੱਗੇ।
ਤੇ ਡੋਸੇ। ਹਾਂਜੀ ਦੋਸਤੋ, ਮੇਲਾ ਘੁੰਮ ਕੇ ਆ ਚੁੱਕੇ ਆ ਤੇ ਅੱਜ ਦੇ ਬਲੌਗ 'ਚ ਦੋਸਤੋ ਇੰਨਾ ਹੀ। ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ। ਜ਼ਰੂਰੀ ਅਪਡੇਟ ਆਪਾਂ ਤੁਹਾਨੂੰ ਦੇ ਦਿੱਤੀ ਹੈ ਜੀ ਆਪਣੀ ਸਾਰੀ ਵੀਡੀਓ ਦੇ ਵਿੱਚ, ਕਿੱਥੇ ਕਿੱਥੇ ਕੀ ਕੀ ਲੱਗ ਰਿਹਾ ਹੈ ਔਰ ਕਿੰਨੇ ਵਧੀਆ ਵਧੀਆ ਲੰਗਰ ਲੱਗੇ ਹੋਏ ਆ। ਚੌਹਾਲ ਤੋਂ ਉੱਪਰਲੀ ਸਾਈਡ ਤੁਹਾਨੂੰ ਸਾਰੇ ਆਪਾਂ ਵੀਡੀਓ ਵਿੱਚ ਦਿਖਾਈ ਦਿੱਤੇ ਆ। ਬਾਕੀ ਇੱਦਾਂ ਦੇ ਬਲੌਗ ਤੁਹਾਨੂੰ ਸਾਡੇ ਚੈਨਲ ਤੇ ਮਿਲਦੇ ਰਹਿਣਗੇ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਵੇਂ ਬਲੌਗ ਮਿਲਦੇ ਤੁਹਾਨੂੰ ਦੋਸਤੋ। Bye bye.